ਓ ਨਾਲ ਨਾ ਜਾਣਾ ਕੁਝ ਲੋਹੇ ਲਾਖਿਆ, ਬਾਬਰ ਨੂੰ ਜਾਬਰ ਸੀ ਗੁਰਾਂ ਆਖਿਆ। ਏਸੇ ਗੱਲੋਂ ਕੌਣ ਦੱਸ ਸਾਡੇ ਜ਼ੋਰ ਦਾ, ਦਿੱਲੀਏ ਨੀ ਸਾਨੂੰ ਸਾਡਾ ਇਤਿਹਾਸ ਤੋਰਦਾ। ਓ ਦਿੱਲੀਏ ਨੀ ਸਾਨੂੰ ਸਾਡਾ ਇਤਿਹਾਸ ਤੋਰਦਾ। ਜ਼ੁਲਮਾਂ ਦੇ ਅੱਗੇ ਨਹੀਂ ਜੇ ਹੱਥ ਬੰਨ੍ਹਣੇ, ਪੰਜਵੇਂ ਗੁਰਾਂ ਨੇ ਦੱਸੇ ਸਾਨੂੰ ਭਾਣੇ ਮੰਨਣੇ। ਓ ਲੱਗਿਆ ਸੀ ਜ਼ੋਰ ਬੜਾ ਚੰਦੂ ਚੋਰ ਦਾ, ਦਿੱਲੀਏ ਨੀ ਸਾਨੂੰ ਸਾਡਾ ਇਤਿਹਾਸ ਤੋਰਦਾ। ਹੋ ਛੇਵੇਂ ਗੁਰਾਂ ਪਾਈਆਂ ਉੱਤੇ ਘੋੜੇ ਕਾਠੀਆਂ, ਮੀਰ ਪੀਰ ਅਸਥਾਨ ਇਹ ਗੱਲਾਂ ਆਖੀਆਂ। ਹੋ ਗਲ ਮਾਲਾ ਹੱਥ ਖੰਡਾ, ਹੋ ਗਲ ਮਾਲਾ ਹੱਥ ਖੰਡਾ ਸੱਚ ਤੋਲਦਾ। ਹੋ ਦਿੱਲੀਏ ਨੀ ਸਾਨੂੰ ਸਾਡਾ ਇਤਿਹਾਸ ਤੋਰਦਾ। ਹੋ ਧਰਮ ਨਾਲ ਕਰੇ ਰੰਗਾ ਜਦੋਂ ਛਲ ਨੂੰ, ਓ ਨੌਵੇਂ ਗੁਰੂ ਤੁਰ ਪਏ ਦਿੱਲੀ ਵੱਲ ਨੂੰ। ਚਾਂਦਣੀ ਹੈ ਚੌਂਕ ਤੇਰਾ ਮੂੰਹੋਂ ਬੋਲਦਾ, ਦਿੱਲੀਏ ਨੀ ਸਾਨੂੰ ਸਾਡਾ ਇਤਿਹਾਸ ਤੋਰਦਾ। ਇਹ ਸਾਡਾ ਇਤਿਹਾਸ ਸਾਨੂੰ ਖਿੱਚ ਕੇ ਖੜਦਾ ਜੀ। ਤੇ ਜਿਨ੍ਹਾਂ ਦਾ ਇਤਿਹਾਸ ਫਿਰ ਏਡਾ ਮਜ਼ਬੂਤ ਹੋਏ, ਬਾਬਾ ਬਘੇਲ ਸਿੰਘ, ਹਰੀ ਸਿੰਘ ਨਲੂਆ, ਜੱਸਾ ਸਿੰਘ ਰਾਮਗੜ੍ਹੀਆ, ਜੱਸਾ ਸਿੰਘ ਜੀ ਆਹਲੂਵਾਲੀਆ, ਕਿੰਨੇ ਯੋਧੇ ਜਰਨੈਲ ਸੂਰਮੇ ਬਹਾਦਰ ਪੈਦਾ ਹੋਏ ਨੇ। ਔਰ ਜਦੋਂ ਉਹਨਾਂ ਨੂੰ ਯਾਦ ਕਰੀਦਾ, ਫਿਰ ਇਹ ਰੋਕਾਂ ਰਾਕਾਂ ਤੇ ਬਹੁਤ ਮਾਮੂਲੀ ਚੀਜ਼ਾਂ ਬਣ ਜਾਂਦੀਆਂ ਜੀ ਫਿਰ, ਕਿਉਂਕਿ ਸਾਡੇ ਕੋਲ ਤੇ ਬਹੁਤ ਸਾਧਨ ਨੇ। ਉਹਨਾਂ ਨੇ ਛੋਲਿਆਂ ਦੀ ਮੁੱਠ ਨਾਲ ਹੀ ਐਡੇ ਐਡੇ ਜੰਗ ਯੁੱਧ ਉਹਨਾਂ ਜਿੱਤ ਲਏ ਉਹਨਾਂ ਬੰਦਿਆਂ ਨੇ, ਤੇ ਸਾਡੇ ਕੋਲ ਤਾਂ ਫਿਰ ਅਨੇਕਾਂ ਸਾਧਨ ਨੇ ਸਾਡੇ ਕੋਲ। ਤੇ ਸੋ ਇਸ ਕਰਕੇ ਹਾਕਮ ਨੂੰ ਦੱਸਣਾ ਚਾਹੁੰਦੇ ਆ ਕਿ ਇਹ ਰੋਕਿਆਂ ਨਹੀਂ ਰੁਕਣੇ। ਜਿਨ੍ਹਾਂ ਦਾ ਐਡਾ ਵਿਲੱਖਣ ਇਤਿਹਾਸ ਹੋਵੇ, ਉਹਨਾਂ ਨੂੰ ਇਹ ਜਿਹੜੇ ਬੰਨ੍ਹ, ਇਹ ਰੋਕਾਂ ਇਹ ਰੋਕ ਨਹੀਂ ਸਕਦੀਆਂ ਜੀ ਉਹਨਾਂ ਨੂੰ। ਓ ਨਾਲ ਨਾ ਜਾਣਾ ਕੁਝ ਲੋਹੇ ਲਾਖਿਆ, ਬਾਬਰ ਨੂੰ ਜਾਬਰ ਸੀ ਗੁਰਾਂ ਆਖਿਆ। ਏਸੇ ਗੱਲੋਂ ਕੌਣ ਦੱਸ ਸਾਡੇ ਜ਼ੋਰ ਦਾ, ਦਿੱਲੀਏ ਨੀ ਸਾਨੂੰ ਸਾਡਾ ਇਤਿਹਾਸ ਤੋਰਦਾ। ਓ ਦਿੱਲੀਏ ਨੀ ਸਾਨੂੰ ਸਾਡਾ ਇਤਿਹਾਸ ਤੋਰਦਾ। ਜ਼ੁਲਮਾਂ ਦੇ ਅੱਗੇ ਨਹੀਂ ਜੇ ਹੱਥ ਬੰਨ੍ਹਣੇ, ਪੰਜਵੇਂ ਗੁਰਾਂ ਨੇ ਦੱਸੇ ਸਾਨੂੰ ਭਾਣੇ ਮੰਨਣੇ। ਓ ਲੱਗਿਆ ਸੀ ਜ਼ੋਰ ਬੜਾ ਚੰਦੂ ਚੋਰ ਦਾ, ਦਿੱਲੀਏ ਨੀ ਸਾਨੂੰ ਸਾਡਾ ਇਤਿਹਾਸ ਤੋਰਦਾ।
ਹੋ ਛੇਵੇਂ ਗੁਰਾਂ ਪਾਈਆਂ ਉੱਤੇ ਘੋੜੇ ਕਾਠੀਆਂ, ਮੀਰ ਪੀਰ ਅਸਥਾਨ ਇਹ ਗੱਲਾਂ ਆਖੀਆਂ। ਹੋ ਗਲ ਮਾਲਾ ਹੱਥ ਖੰਡਾ, ਹੋ ਗਲ ਮਾਲਾ ਹੱਥ ਖੰਡਾ, ਸੱਚ ਤੋਲਦਾ। ਹੋ ਦਿੱਲੀਏ ਨੀ ਸਾਨੂੰ ਸਾਡਾ ਇਤਿਹਾਸ ਤੋਰਦਾ। ਹੋ ਧਰਮ ਨਾਲ ਕਰੇ ਰੰਗਾ ਜਦੋਂ ਛਲ ਨੂੰ, ਓ ਨੌਵੇਂ ਗੁਰੂ ਤੁਰ ਪਏ ਦਿੱਲੀ ਵੱਲ ਨੂੰ। ਚਾਂਦਣੀ ਹੈ ਚੌਂਕ ਤੇਰਾ ਮੂੰਹੋਂ ਬੋਲਦਾ, ਦਿੱਲੀਏ ਨੀ ਸਾਨੂੰ ਸਾਡਾ ਇਤਿਹਾਸ ਤੋਰਦਾ। ਇਹ ਸਾਡਾ ਇਤਿਹਾਸ ਸਾਨੂੰ ਖਿੱਚ ਕੇ ਖੜਦਾ ਜੀ। ਤੇ ਜਿਨ੍ਹਾਂ ਦਾ ਇਤਿਹਾਸ ਫਿਰ ਏਡਾ ਮਜ਼ਬੂਤ ਹੋਏ, ਬਾਬਾ ਬਘੇਲ ਸਿੰਘ, ਹਰੀ ਸਿੰਘ ਨਲੂਆ, ਜੱਸਾ ਸਿੰਘ ਰਾਮਗੜ੍ਹੀਆ, ਜੱਸਾ ਸਿੰਘ ਜੀ ਆਹਲੂਵਾਲੀਆ, ਕਿੰਨੇ ਯੋਧੇ ਜਰਨੈਲ ਸੂਰਮੇ ਬਹਾਦਰ ਪੈਦਾ ਹੋਏ ਨੇ। ਔਰ ਜਦੋਂ ਉਹਨਾਂ ਨੂੰ ਯਾਦ ਕਰੀਦਾ, ਫਿਰ ਇਹ ਰੋਕਾਂ ਰਾਕਾਂ ਤੇ ਬਹੁਤ ਮਾਮੂਲੀ ਚੀਜ਼ਾਂ ਬਣ ਜਾਂਦੀਆਂ ਜੀ ਫਿਰ, ਕਿਉਂਕਿ ਸਾਡੇ ਕੋਲ ਤੇ ਬਹੁਤ ਸਾਧਨ ਨੇ। ਉਹਨਾਂ ਨੇ ਛੋਲਿਆਂ ਦੀ ਮੁੱਠ ਨਾਲ ਹੀ ਐਡੇ ਐਡੇ ਜੰਗ ਯੁੱਧ ਉਹਨਾਂ ਜਿੱਤ ਲਏ ਉਹਨਾਂ ਬੰਦਿਆਂ ਨੇ, ਤੇ ਸਾਡੇ ਕੋਲ ਤਾਂ ਫਿਰ ਅਨੇਕਾਂ ਸਾਧਨ ਨੇ ਸਾਡੇ ਕੋਲ। ਤੇ ਸੋ ਇਸ ਕਰਕੇ ਹਾਕਮ ਨੂੰ ਦੱਸਣਾ ਚਾਹੁੰਦੇ ਆ ਕਿ ਇਹ ਰੋਕਿਆਂ ਨਹੀਂ ਰੁਕਣੇ। ਜਿਨ੍ਹਾਂ ਦਾ ਐਡਾ ਵਿਲੱਖਣ ਇਤਿਹਾਸ ਹੋਵੇ, ਉਹਨਾਂ ਨੂੰ ਇਹ ਜਿਹੜੇ ਬੰਨ੍ਹ ਇਹ ਰੋਕਾਂ, ਇਹ ਰੋਕ ਨਹੀਂ ਸਕਦੀਆਂ ਜੀ ਉਹਨਾਂ ਨੂੰ।